ਹੈਲੋ, ਹਾਂਜੀ, ਆਪ ਕਿਵੇਂ ਹੋਵੋਗੇ? ਸਭ ਠੀਕ ਠਾਕ ਹੋਵੋਗੇ? ਬਾਬਾ ਨਾਨਕ ਸਾਹਿਬ ਦੀ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਮੀਂਹ ਵਾਲਾ ਮੌਸਮ ਹੋਇਆ ਪਿਆ, ਵਿੱਚ ਨਾ ਬਹੁਤ ਪਿੰਡਾਂ 'ਚ ਮੀਂਹ ਪੈ ਵੀ ਗਿਆ ਤੇ ਸਾਡੇ ਤਾਂ ਨਹੀਂ ਪਿਆ ਹੈਗਾ ਹਜੇ ਮੀਂਹ। ਵੀ ਊਂ ਕਣੀਆਂ ਜਿਹੀਆਂ ਸੀ, ਇੰਨਾ ਮੀਂਹ ਜਿਹਾ ਨਹੀਂ ਹੈਗਾ। ਉਹ ਕਰਕੇ ਧਰ ਜਾਂਦਾ ਗਾਰਾ ਜਿਹਾ ਐਡਾ। ਮੀਂਹ ਪਾਇਆ ਤਾਂ ਨਹੀਂ ਹੈਗਾ ਹਜੇ। ਪਾ ਭਾਵੇਂ ਦੇਵੇ, ਊਂ ਰੱਬ ਹੋਇਆ ਪਿਆ ਮੀਂਹ ਦਾ ਵੀ ਮੀਂਹ ਆਊਗਾ। ਤੇ ਮੌਸਮ ਬਹੁਤ ਸੋਹਣਾ ਹੋ ਰਿਹਾ ਅੱਜ। ਤੇ ਜੇ ਤਾਂ ਦੱਬ ਕੇ ਜੇ ਮੀਂਹ ਪਾ ਦੇ ਨਾ, ਫਿਰ ਤਾਂ ਗਾਰਾ ਜਿਹਾ ਹੁੰਦਾ ਨਹੀਂ। ਇਹ ਦੱਬ ਕੇ ਤਾਂ ਮੀਂਹ ਜਿਹਾ ਪਾਉਂਦਾ ਨਹੀਂ ਹੈਗਾ, ਊਂ ਹੀ ਚਿੱਕੜ ਚਕਲਿਆਣ ਜਿਹਾ ਕਰ ਜਾਂਦਾ ਸਾਡੇ ਤਾਂ। ਆਹ ਦੇਖੋ ਮੌਸਮ ਮੌਸਮ ਬਹੁਤ, ਹਰਿਆਲੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਹਨਾ। ਕੀ ਸੋ ਜਦੋਂ ਚਾਰ ਕਣੀਆਂ ਪੈ ਜਾਂਦੀਆਂ ਨੇ ਹਨਾ, ਰੁੱਖ ਵੀ ਐਂ ਹੋ ਜਾਂਦੇ ਨੇ ਹਰੇ ਹਰੇ। ਨਹੀਂ ਵਿਚਾਰੇ ਕੁਮਲਾਏ ਖੜੇ ਸੀ ਇਹ ਤੋਂ ਪਹਿਲਾਂ, ਸਾਰੇ ਮੱਚ ਗਏ। ਦੋ ਤਿੰਨ ਤਾਂ ਸਾਡੇ ਫਲਾਂ ਦੇ ਬੂਟੇ ਮੱਚ ਗਏ ਗਰਮੀ ਕਰਕੇ। ਅੱਜ ਉਹ ਦੇਖੋ, ਮੈਂ ਤੁਹਾਨੂੰ ਉੱਧਰ ਕੈਮਰਾ ਕਰਕੇ ਦਿਖਾਉਂਦੀ ਹਾਂ, ਕਿੰਨੇ ਸੋਹਣੇ ਉਹ ਹੋ ਰਹੇ ਨੇ ਪੌਦੇ ਸਾਰੇ ਵਧੀਆ। ਉਹ ਜਿੱਥੇ ਕੱਚਾ ਥਾਂ ਨਾ, ਉੱਥੇ ਅੱਜ ਮੈਂ ਡਿੱਗੀ ਬਹੁਤ ਜ਼ਿਆਦਾ ਭੈੜਾ। ਪਹਿਲਾਂ ਮੈਂ ਕੁਛ ਕੱਪੜੇ ਤਾਂ ਲਾਹ ਲਏ ਸੀ, ਕੁਛ ਦੋ ਚਾਰ ਕੁ ਕੱਪੜੇ ਜਿਹੇ ਰਹਿ ਗਏ ਸੀ। ਮੈਂ ਕਿਹਾ ਚੱਲ ਇਹਨਾਂ ਨੂੰ ਹਵਾ ਜਿਹੀ ਲੱਗ ਜਾਣ ਦੇ ਨਾ, ਵੀ ਮੈਂ ਫੇਰ ਲਾਉਂਗੀ। ਉਧਰੋਂ ਹਵਾ ਜਿਹੀ ਆ ਗਈ, ਕੋਈ ਕਣੀਆਂ ਨਹੀਂ ਆਈਆਂ ਐਡੀਆਂ। ਇੱਕ ਤਾਂ ਐਂ ਹੁੰਦਾ ਵੀ ਕਣੀਆਂ ਆਈਆਂ ਨੇ। ਚਲੋ ਆਪਾਂ ਬਹਿ ਕੇ ਗੱਲ ਕਰਦੇ ਹਾਂ, ਫਿਰ ਬਾਅਦ 'ਚ ਕਰਾਂਗੇ ਕੋਈ ਕੰਮ। ਤੇ ਕੋਈ ਐਡੀਆਂ ਕਣੀਆਂ ਨਹੀਂ ਆਈਆਂ ਹੈਗੀਆਂ ਵੀ ਕੋਈ ਬਾਹਲਾ ਸੀ। ਉਹ ਉੱਥੇ ਨਾ ਉਹ ਮਿੱਟੀ ਜਿਹੀ ਸਿੱਟੀ ਹੋਈ ਆ, ਗਾਰੇ ਜਿਹੇ ਆ, ਤਿਲਕਣੀ ਜਿਹੀ। ਤੇ ਮੈਂ ਕਿਹਾ ਲੈ ਹਵਾ ਜਿਹੀ ਚੱਲ ਪਈ, ਮੈਂ ਕਿਹਾ ਨਾ ਉਹ ਹੋ ਗਿਆ, ਕਣੀਆਂ ਜਿਹੀਆਂ ਡਿੱਗਣ ਲੱਗ ਗਈਆਂ। ਮੈਂ ਕਿਹਾ ਕੱਪੜੇ ਧੋਤੇ ਹੋਏ ਆ ਨਾ ਖਰਾਬ ਹੋ ਜੂ। ਮੈਂ ਜਾ ਮੈਂ ਕਿਹਾ ਭੱਜ ਕੇ ਲਾਹ ਲਿਆਵਾਂ। ਮੈਂ ਤਾਂ ਕਿਉਂ ਭੱਜੀ ਉੱਥੋਂ ਅੰਦਰੋਂ, ਮੈਂ ਤਾਂ ਧਿਆਨ ਹੀ ਨਹੀਂ ਕਰਿਆ ਵੀ ਇੱਥੇ ਤਿਲਕਣਾ ਹੈ ਨਾ। ਨਹੀਂ ਅੱਗੇ ਮੈਨੂੰ ਉਹ ਧਿਆਨ ਰਹਿੰਦਾ ਉੱਥੇ ਵੀ ਮੈਂ ਇੱਥੇ ਕਈ ਵਾਰੀ ਤਿਲਕੀ ਹਾਂ। ਮੈਂ ਤਾਂ ਫਿਰ ਡਿੱਗੀ ਕੀ, ਚਲੋ ਪਰੇ, ਡਿੱਗੀ ਕੀ, ਮੈਂ ਤਾਂ ਇੰਨਾ ਭੈੜਾ ਡਿੱਗੀ ਬਹੁਤ ਜ਼ਿਆਦਾ। ਨੂੰ ਦੋਨੇ ਤਾਂ ਮੇਰੇ ਗੋਡੇ ਫੁੱਟ ਗਏ ਹਨਾ, ਗੋਡਿਆਂ 'ਚ ਹੁਣ ਮੇਰੇ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ। ਬਾਹਲੇ ਵਾਰੀ ਡਿੱਗੀ ਹਾਂ, ਬਾਹਲੇ ਵਾਰੀ। ਮੈਂ ਤਾਂ ਐਂ ਤੁਰੀ ਜਾਂਦੀ ਡਿੱਗ ਪੈਂਦੀ ਹਾਂ, ਪਤਾ ਨਹੀਂ ਕਿਵੇਂ ਜੇ। ਹੁਣ ਮੇਰੇ ਦੋਨੇ ਗੋਡਿਆਂ 'ਚ ਭੈਣੇ ਦਰਦ ਹੋਈ ਜਾਂਦਾ। ਮਸਾਂ ਕੰਮ ਕਰਿਆ ਹਜੇ ਮੇਰਾ, ਮੈਂ ਆਟਾ ਊਟਾ ਗੁੰਨਣਾ, ਰੋਟੀ ਰੂਟੀ ਬਣਾਉਣੀ ਆ। ਤੇ ਫਿਰ ਮੈਥੋਂ ਕੱਪੜੇ ਵੀ ਨਹੀਂ ਲਾਹੇ ਗਏ, ਫਿਰ ਮੈਂ ਤਾਂ ਬਹਿ ਗਈ ਪੋਰਚ 'ਚ, ਉਹ ਉੱਚਾ ਪੋਰਚ ਥੋੜ੍ਹਾ ਜਿਹਾ ਦੇ।
ਉੱਧਰ ਥੋੜ੍ਹਾ ਜਿਹਾ ਨੀਵਾਂ ਗਾ ਅਤੇ ਉਹ ਉੱਚਾ, ਫਿਰ ਹਰ ਕੇ ਮੈਂ ਤਾਂ ਹੀ ਬਹਿ ਗਈ ਕਣੀਆਂ ਕੁਣੀਆਂ ਜਿਹੀਆਂ 'ਚ। ਲਾ ਥੱਲੇ ਭੈਣੇ, ਮੈਥੋਂ ਅੱਧਾ ਘੰਟਾ ਨਹੀਂ ਉੱਠਿਆ ਗਿਆ ਹੈਗਾ। ਇੰਨੀ ਜ਼ਿਆਦਾ ਮੈਨੂੰ ਤਕਲੀਫ ਆਈ ਗੋਡੇ ਦੀ, ਹੁਣ ਮੇਰੇ ਬਹੁਤ ਜ਼ਿਆਦਾ ਦਰਦ ਹੋਈ ਜਾਂਦਾ। ਹੁਣ ਦਰਦ ਦੀ ਗੋਲੀ ਲਈ ਆ ਮਾੜੀ ਜਿਹੀ। ਫਿਰ ਭਾਂਡੇ ਭੁੰਡੇ ਜਿਹੇ ਮਾਂਜੇ ਨੇ ਹੁਣ। ਹੁਣ ਮੈਂ ਰੋਟੀ ਰੂਟੀ ਦਾ ਕਰਦੇ ਹਾਂ ਕੋਈ ਪ੍ਰਬੰਧ ਹੈ ਨਾ, ਬੈਠੇ ਤੋਂ ਕਿਹੜਾ ਸਰਦਾ। ਸਹੀ ਗੱਲ ਆ ਵੀ ਬੁੜੀਆਂ ਦਾ ਤਾਂ ਕੁਛ ਨਾ ਦੁਖੇ, ਕੰਮ ਧੰਦੇ ਦੇ ਨਹੀਂ ਸਰਦਾ ਬੁੜੀਆਂ ਦੇ ਤਾਂ। ਪਹਿਲੀ ਗੱਲ ਤਾਂ ਰੋਟੀਆਂ ਰੋਟੀ ਬਿਨਾਂ ਝਾਕਦੇ ਆ ਹਜੇ ਹਜੇ ਹੋਰ ਕੰਮ ਤਾਂ ਚਲੋ ਸੈੱਟ ਹੋ ਜਾਂਦੇ ਨੇ। ਆਥਣ ਤੜਕੇ ਜਿਹੜਾ ਢਿੱਡ ਭਰਨਾ ਆਪਾਂ ਹੈ ਨਾ, ਇਹ ਤਾਂ ਜ਼ਰੂਰੀ ਆ, ਨਾ ਭੁੱਖਾ ਰਿਹਾ ਜਾਵੇ ਆਪਾਂ ਤੋਂ। ਅੱਜ ਮੇਰਾ ਚਿੱਤ ਜਿਹਾ ਨਹੀਂ ਸੀ ਮੰਨਦਾ ਵੀਡੀਓ ਬਣਾਉਣ ਦਾ, ਮੈਂ ਕਿਹਾ ਚਲੋ ਮੈਂ ਬਣਾ ਦਿੰਦੀ ਹਾਂ ਥੋੜ੍ਹੀ ਜਿਹੀ ਹੈ ਨਾ, ਤਾਂ ਕਰਕੇ ਮੈਂ ਬਣਾਉਣ ਲੱਗ ਗਈ ਹੁਣ, ਪਰ ਮਨ ਜਿਹਾ ਨਹੀਂ ਕਰ ਰਿਹਾ ਹੁਣ ਵੀ ਮੇਰਾ। ਦਰਦ ਪੀੜ ਬਹੁਤ ਹੋਈ ਜਾਂਦੀ ਹੈ ਗੋਡਿਆਂ 'ਚ, ਮੈਂ ਕੀ ਕਰਾਂ, ਬਹੁਤ ਜ਼ਿਆਦਾ ਭੈੜੀ ਬਾਹਲੀ ਡਿੱਗੀ ਮੈਂ। ਚਲੋ ਹੁਣ ਆਪਾਂ ਨਾ ਥੋੜ੍ਹਾ ਜਿਹਾ ਕਰਦੇ ਹਾਂ ਨਾਲ ਨਾਲ ਕੰਮ, ਬਹਿ ਕੇ ਤਾਂ ਸਰਨਾ ਨਹੀਂ ਭੈਣੇ, ਛੇ ਵੱਜ ਗਏ। ਫਿਰ ਇਹ ਭਮੱਕੜਾਂ ਜਿਹੇ ਵਾਲੇ ਕੀੜੇ ਜਿਹੇ ਆਉਣ ਲੱਗ ਜਾਂਦੇ ਨੇ, ਡਿੱਗ ਨਾ ਪਵੇ, ਕੀੜੇ ਜਿਹੇ ਆਉਣ ਲੱਗ ਜਾਂਦੇ ਆ ਭਮੱਕੜ ਜਿਹੇ, ਕਿਉਂ ਕਣੀਆਂ ਜਿਹੀਆਂ ਕਰਕੇ, ਕਣੀਆਂ ਕਰਕੇ ਫਿਰ ਸੁਨੇਹਾ ਸੁਨੇਹਾ ਰੋਟੀ ਬਣਾ ਲਈਏ, ਚਲੋ ਫਿਰ ਦੇਖਦੇ ਹਾਂ, ਫਿਰ ਬਹਿ ਜਾਂਗੇ ਭੈਣੇ। ਇਹ ਤਾਂ ਉਹੀ ਗੱਲ ਆ, ਕਹਿੰਦੇ ਹੁੰਦੇ ਨੇ ਗਲ ਪਿਆ ਢੋਲ ਵਜਾਉਣਾ ਹੀ ਪਊਗਾ, ਚਾਹੇ ਕਹਿੰਦੇ ਹੁੰਦੇ ਨੇ ਹੱਸ ਕੇ ਵਜਾ ਲਾ, ਚਾਹੇ ਰੋ ਕੇ ਵਜਾ ਲਾ, ਜਿਹੜਾ ਕੰਮ ਆ ਨਾ ਭੈਣਾਂ ਨੇ ਕਰਨਾ ਉਹ ਤਾਂ ਕਰਨਾ ਹੀ ਆ, ਸਰਦਾ ਨਹੀਂ ਕਰੇ ਬਿਨਾਂ ਭੈਣ ਮੇਰੀ, ਚਾਹੇ ਡਿੱਗੀਏ ਚਾਹੇ ਰਹੀਏ, ਢਿੱਡ ਤਾਂ ਭਰਨਾ ਹੀ ਪਊਗਾ। ਅੱਜ ਪਹਿਲਾਂ ਮੇਰੀ ਸਲਾਹ ਸੀ, ਮੈਂ ਕਿਹਾ ਮੈਂ ਵਧੀਆ ਜਿਹਾ ਵਲੋਗ ਬਣਾਉਂਗੀ, ਠੰਡ ਆ, ਉੱਧਰ ਬਾੜੀ ਬੂੜੀ ਲਾਵਾਂਗੀ ਮੈਂ ਕਿਹਾ। ਹੁਣ ਆਪਾਂ ਸਰਦੀ ਵਾਲੀ ਸਬਜ਼ੀ ਥਾਂ ਸਮਾਰਿਆ ਪਿਆ ਸੀ, ਤੇ ਮੈਂ ਕਿਹਾ ਸਰਦੀ ਵਾਲੀਆਂ ਸਬਜ਼ੀਆਂ ਦੇ ਬੀਜ ਲਾਵਾਂਗੇ ਹੁਣ। ਮੈਂ ਕਿਹਾ ਉਹ ਤਾਂ ਗਿੱਲਾ ਜਿਹਾ ਹੋ ਗਿਆ ਸੀ ਕਣੀਆਂ ਨਾ, ਮੈਨੂੰ ਐਂ ਸੀ ਮੈਂ ਕਿਹਾ ਸਮਾਰ ਕੇ ਮੈਂ ਕਿਹਾ ਕੇਰਾਂ ਵੱਟਾਂ ਵੁੱਟਾਂ ਜਿਹੀਆਂ ਪਾ ਦਿੰਦੇ ਹਾਂ, ਘੜ ਘੜ ਕੁੜ ਕੇ, ਘੜਿਆ ਦਾ ਖਰ ਖੱਬਲ ਖੁੱਬਲ ਤਾਂ ਹੈ ਨਹੀਂ, ਵੀ ਵੱਟਾਂ ਵੁੱਟਾਂ ਜਿਹੀਆਂ ਪਾ ਦਿੰਦੇ, ਚੱਲ ਫਿਰ ਪੰਜ ਚਾਰ ਦਿਨਾਂ ਤੱਕ ਹੈ ਨਾ ਪਾਲਕ ਪੂਲਕ ਜਾਂ ਮੇਥੇ ਮੁੱਥੇ ਜਿਹੇ ਜਾਂ ਕੁਛ ਗੋਭੀ ਗੋਭੀ ਜਿਹੀ ਦੇ ਬੀਜ ਲਾ ਦਾਂਗੇ। ਚਲੋ ਆਪਾਂ ਉਹ ਤਾਂ ਕੱਲ੍ਹ ਨੂੰ ਦੇਖਾਂਗੇ ਜੇ ਸੈੱਟ ਹੋ ਗਈ।
ਸੱਟ ਠੀਕ ਹੋ ਜੂ ਸਵੇਰੇ। ਮੈਂ ਮੈਨੂੰ ਤਾਂ ਪਤਾ ਨਹੀਂ ਕੀ ਕਾਰਨ ਆ, ਮੈਂ ਤਾਂ ਅੱਗੇ ਵੀ ਬਹੁਤ ਜ਼ਿਆਦਾ ਸੱਟਾਂ ਖਾਂਦੀ ਹਾਂ, ਬਹੁਤ ਜ਼ਿਆਦਾ ਤੁਰੀ ਜਾਂਦੀ ਡਿੱਗ ਪੈਂਦੀ ਹਾਂ। ਜਾਂ ਕਈ ਵਾਰ ਨਾ ਅੱਗੇ ਤਾਂ ਹੁੰਦੇ ਓਟੇ ਹੈ ਨਾ, ਜਿਹੜੀ ਆਹ ਚੀਜ਼ ਆ ਮੈਂ ਤੁਹਾਨੂੰ ਦਿਖਾਉਂਦੀ ਹਾਂ, ਜਿਹੜੀ ਆਹ ਇਹ ਬਾਹਰਲੇ ਪਾਸੇ ਸੈਲਫ, ਇੱਥੋਂ ਰਸੋਈ 'ਚ ਆਉਂਦੀ ਆਉਂਦੀ ਐਂ ਸ਼ਾਰਟਕੱਟ ਕਰ ਜਾਂਦੀ ਅਤੇ ਇਹ ਬੱਖੀ 'ਚ ਖਾ ਲੈਂਦੀ ਹਾਂ ਤੁਰੀ ਜਾਂਦੀ। ਮੈਂ ਤਾਂ ਆਈਂ ਆ, ਬਾਹਲਾ ਛੇਤੀ ਡਿੱਗਦੀ ਹਾਂ। ਆਪਾਂ ਬਾਹਲਾ ਲੰਬਾ ਨਹੀਂ ਅੱਜ ਬਲੌਗ ਬਣਾਉਂਦੇ, ਕੁਛ ਤਾਂ ਮੈਨੂੰ ਹੋ ਗਿਆ ਭੈਣ ਵੇਲਾ, ਕੁਛ ਮੇਰੇ ਅੱਜ ਹੋਈ ਜਾਂਦਾ ਸੱਟ ਦਾ ਦਰਦ, ਮੈਨੂੰ ਆਇਆ ਵੀ ਮੈਂ ਰੋਟੀ ਰੂਟੀ ਬਣਾ ਲਾਂ, ਬੱਦਲ ਬਹੁਤ ਜ਼ਿਆਦਾ ਚੜ੍ਹਿਆ ਹੁੰਦਾ, ਕਿਤੇ ਮੀਂਹ ਨਾ ਆ ਜੇ ਫਿਰ ਹੈ ਨਾ। ਫਿਰ ਇੱਕ ਕੁਛ ਮੈਨੂੰ ਭਮੱਕ ਊਂ ਤਾਂ ਚਲੋ ਬਣਾਉਣ 'ਤੇ ਤਾਂ ਕੀ ਟਾਈਮ ਲੱਗੂ, ਜਦੋਂ ਲੱਗ ਗਏ ਥੋੜ੍ਹੇ ਪੰਜ ਦਸ ਮਿੰਟਾਂ 'ਚ ਰੋਟੀ ਬਣ ਜਾਂਦੀ ਹੈ। ਕਿਉਂਕਿ ਜਿਹੜੇ ਹੁਣ ਪੁੱਛਾਂ ਜਿਹੀ ਵਾਲੇ ਭਮੱਕੜ ਜਿਹੇ ਆਉਂਦੇ ਨੇ, ਉਹ ਵਾਲਾ ਤੰਗ ਕਰਦੇ ਨੇ, ਫਿਰ ਤਾਂ ਹੀ ਲੱਗ ਜਾਣਗੇ ਡਿੱਗਣ ਹੁਣ ਦਸ ਵੀਹ ਮਿੰਟਾਂ ਤੱਕ। ਹੁਣ ਮੈਂ ਦੁੱਧ ਨੂੰ ਦਵਾਉਂਦੀ ਸੀ ਬਾਲੀ, ਦਹੀਂ ਜਮਾ ਦਾਂਗੇ, ਉਦੋਂ ਬਾਅਦ ਆਟਾ ਉਟਾ ਗੁੰਨਦੇ ਹਾਂ। ਚਲੋ ਅੱਜ ਆਪਾਂ ਇੰਨੀ ਕੁ ਵੀਡੀਓ ਬਣਾਵਾਂਗੇ, ਬਾਹਲੀ ਲੰਬੀ ਨਹੀਂ ਲੈ ਕੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।